ਸਰ ਨੇ ਥੱਪੜ ਮਾਰਤੇ ਤੇ ਕੰਨ ਦਾ ਪਰਦਾ ਫਟ ਗਿਆ।
ਕਿਉਂ?
ਉਹਦੇ ਵਿੱਚੋਂ ਇਹਨੂੰ ਫੜ ਲਿਆ ਗਲਮੇ ਦਾ ਤੇ ਤਿੰਨ ਚਾਰ ਚਪੇੜਾਂ ਮਾਰਤੀ ਕੰਨ। ਇਹਨਾਂ ਨੇ ਸੋਰੀ ਬੋਲਿਆ ਤਾਂ ਉਹਨਾਂ ਨੇ ਫੇਰ ਵੀ ਮਾਰਿਆ ਇਹਨੂੰ ਤੇ ਕੰਨ ਦਾ ਪਰਦਾ ਦਾ ਡੈਮੇਜ ਹੋ ਗਿਆ।
ਉਹ ਸਕੂਲ ਵਿੱਚ ਬੱਚੇ ਨੂੰ ਸਵਾਲ ਪੁੱਛਿਆ ਸੀ ਤਾਂ ਉਹਨੂੰ ਸਵਾਲ ਨਹੀਂ ਆਉਂਦਾ ਸੀ, ਪਿੱਛੇ ਸਾਰੇ ਬੱਚੇ ਹੱਸ ਪਏ ਅਤੇ ਫਿਰ ਮੈਨੂੰ ਵੀ ਥੋੜ੍ਹਾ ਹਾਸਾ ਆ ਗਿਆ, ਤਾਂ ਫਿਰ ਮਾਸਟਰ ਨੇ ਮੈਨੂੰ ਫੜ ਕੇ ਮਤਲਬ ਮੇਰੇ 'ਤੇ ਮਾਰ ਪੀਟ ਕਰਤੀ ਮੇਰੇ ਨਾਲ।
ਉਹਦੇ ਕਰਕੇ ਬੱਚੇ ਦੀ ਕੰਪਲੇਨ ਇਹ ਸੀ ਕਿ ਉਹਨੂੰ ਸੁਣਾਈ ਨਹੀਂ ਦੇ ਰਿਹਾ, ਸੁ- ਸੁਣਨ 'ਚ ਪ੍ਰੋਬਲਮ ਆ ਰਹੀ ਹੈ ਤਿੰਨ ਚਾਰ ਦਿਨਾਂ ਤੋਂ। ਉਹਦੇ ਲਈ ਉਹਦਾ ਮੈਡੀਕਲ ਕਰ ਦਿੱਤਾ ਗਿਆ ਹੈ ਤੇ ਉਹਦੇ ਫਰਦਰ ਹੁਣ ਕੰਨ 'ਚ ਅੰਦਰ ਕੀ ਪ੍ਰੋਬਲਮ ਹੈ ਕਿ ਨਹੀਂ।
ਬਾਰ੍ਹਵੀਂ ਕਲਾਸ ਦੇ ਬੱਚੇ ਬੀਤੇ ਦਿਨੀ ਇੱਕ ਟੀਚਰ ਦੇ ਵੱਲੋਂ ਬੇਰਹਿਮੀ ਨਾਲ ਕੁੱਟਣ ਦਾ ਮਾਮਲਾ ਸਾਹਮਣੇ ਆਇਆ। ਟੀਚਰ ਨੇ ਪਸ਼ੂਆਂ ਦੇ ਵਾਂਗ ਬੱਚੇ ਕੁੱਟੇ ਤੇ ਫਿਰ ਸਫਾਈ ਦਿੰਦਿਆਂ ਕਿਹਾ ਕਿ ਬੱਚੇ ਕਲਾਸ 'ਚ ਗਲਤ ਸ਼ਬਦਾਵਲੀ ਵਰਤਦੇ ਸੀ, ਡਰਾਵਾ ਦੇਣ ਲਈ ਇੱਕ ਦੋ ਥੱਪੜ ਮਾਰੇ ਨੇ। ਹੁਣ ਇੱਕ ਹੋਰ ਟੀਚਰ ਦੇ ਉੱਤੇ ਬਾਰ੍ਹਵੀਂ ਕਲਾਸ ਦੇ ਬੱਚੇ ਨੂੰ ਕੁੱਟਣ ਦੇ ਇਲਜ਼ਾਮ ਲੱਗੇ ਨੇ। ਬੱਚੇ ਦੇ ਕੰਨ ਦਾ ਪਰਦਾ ਹੀ ਫਟ ਗਿਆ। ਪਠਾਨਕੋਟ ਦੇ ਬੁੰਗਲ ਬੰਦਾਨੀ ਦੇ ਸਰਕਾਰੀ ਸਕੂਲ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਬੱਚੇ ਦੇ ਦੱਸਣ ਮੁਤਾਬਿਕ ਇੱਕ ਬੱਚੇ ਨੂੰ ਕਲਾਸ ਦੇ ਵਿੱਚ ਸਵਾਲ ਨਹੀਂ ਆਇਆ ਤਾਂ ਸਾਰੇ ਬੱਚੇ ਹੱਸ ਪਏ ਤੇ ਟੀਚਰ ਨੇ ਉਸ ਨੂੰ ਫੜ ਕੇ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਹੁਣ ਉਸ ਦੇ ਕੰਨ ਦੀ ਸਰਜਰੀ ਹੋਈ ਹੈ।
ਨਾਮ ਤੁਹਾਡਾ?
ਮੇਰਾ ਨਾਂ ਰੋਹਨ ਹੈ।
ਕੀ ਪਰੇਸ਼ਾਨੀ ਹੈ?
ਕੁਛ ਨਹੀਂ, ਉਹ ਸਰ ਨੇ ਥੱਪੜ ਮਾਰਤੇ ਤੇ ਕੰਨ ਦਾ ਪਰਦਾ ਫਟ ਗਿਆ।
ਕਿਉਂ?
ਉਹ ਸਕੂਲ ਵਿੱਚ ਬੱਚੇ ਨੂੰ ਸਵਾਲ ਪੁੱਛਿਆ ਸੀ ਤਾਂ ਉਹਨੂੰ ਸਵਾਲ ਨਹੀਂ ਆਉਂਦਾ ਸੀ, ਪਿੱਛੇ ਸਾਰੇ ਬੱਚੇ ਹੱਸ ਪਏ ਅਤੇ ਫਿਰ ਮੈਨੂੰ ਵੀ ਥੋੜ੍ਹਾ ਹਾਸਾ ਆ ਗਿਆ, ਤਾਂ ਫਿਰ ਮਾਸਟਰ ਨੇ ਮੈਨੂੰ ਫੜ ਕੇ ਮਤਲਬ ਮੇਰੇ 'ਤੇ ਮਾਰ ਪੀਟ ਕਰਤੀ ਮੇਰੇ ਨਾਲ।
ਹੁਣ ਕੀ ਹਾਲਾਤ ਆ ਤੁਹਾਡੇ ਇਸ ਲਈ?
ਇਸ ਲਈ ਕੰਨ ਦਾ ਪਰਦਾ ਫਟ ਗਿਆ ਤਾਂ ਸਰਜਰੀ ਵਗੈਰਾ ਹੋਈ ਹੈ ਕੱਲ੍ਹ, ਪਿਛਲੇ ਕੱਲ੍ਹ।
ਪੀੜਤ ਬੱਚੇ ਦੇ ਪਿਤਾ ਨੇ ਕਿਹਾ ਕਿ ਉਹ ਦਿਹਾੜੀ ਜੋਤਾ ਕਰਦਾ ਹੈ ਤੇ ਪਰਿਵਾਰ ਨੂੰ ਪਾਲ ਰਿਹਾ ਹੈ। ਤਸ਼ੱਦਦ ਕਰਨ ਵਾਲੇ ਟੀਚਰ ਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਰਾਜਕੁਮਾਰ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਤੁਹਾਡੇ ਬੱਚੇ ਦਾ ਜਿਹੜਾ ਕੰਨ ਦਾ ਪਰਦਾ ਫਟਿਆ ਹੈਗਾ?
ਹਾਂਜੀ, ਇਹ ਸਕੂਲ ਗਏ ਸੀ, ਸਕੂਲ ਗਏ ਸੀ ਤੇ ਮੈਂ ਆਪਣੇ ਇਹ, ਦਿਹਾੜੀਦਾਰ ਹਾਂ, ਮੈਂ ਤੇ ਕਾਰਪੈਂਟਰ ਦਾ ਕੰਮ ਕਰਦਾ ਮੈਂ ਜੀ। ਤੇ ਸ਼ਾਮ ਨੂੰ ਮੈਂ ਜਿੱਲੇ ਘਰ ਆਇਆ ਤਾਂ ਮੈਨੂੰ ਦੱਸਿਆ ਕਿ ਟੀਚਰ ਨੇ ਮਾਰਿਆ ਮੈਨੂੰ। ਤੇ ਮੈਨੂੰ ਪੁੱਛਿਆ ਕੀ ਗੱਲ ਹੋਈ ਜੀ? ਕਹਿੰਦੇ ਕਿ ਇੱਦਾਂ ਇੱਕ ਲੜਕੇ ਨੂੰ ਕੋਈ ਸਵਾਲ ਪੁੱਛਿਆ, ਇਹਨੂੰ ਆਇਆ ਨਹੀਂ, ਪਤਾ ਨਹੀਂ ਲੱਗਾ ਉਹਨੂੰ, ਬੱਚੇ ਨੂੰ ਆਇਆ ਨਾ, ਉਹਨੂੰ ਟੀਚਰ ਨੇ ਥੱਪੜ ਮਾਰਤਾ। ਇਹ ਤਿੰਨ ਚਾਰ ਬੱਚੇ ਸੀ ਪਿੱਛੇ, ਇਹ ਹੱਸਣ ਲੱਗ ਪਏ ਵਿੱਚੋਂ, ਉਹਦੇ ਵਿੱਚੋਂ ਇਹਨੂੰ ਫੜ ਲਿਆ ਗਲਮੇ ਦਾ ਤੇ ਤਿੰਨ ਚਾਰ ਚਪੇੜਾਂ ਮਾਰਤੀ ਕੰਨ। ਇਹਨਾਂ ਨੇ ਸੋਰੀ ਬੋਲਿਆ ਤਾਂ ਉਹਨਾਂ ਨੇ ਫੇਰ ਵੀ ਮਾਰਿਆ ਇਹਨੂੰ ਤੇ ਕੰਨ ਦਾ ਪਰਦਾ ਦਾ ਡੈਮੇਜ ਹੋ ਗਿਆ।
ਕੀ ਕੀ ਚਾਹੁੰਦੇ ਕੀ ਤੁਸੀਂ ਹੁਣ?
ਅਸੀਂ ਇਹੀ ਚਾਹੁੰਦੇ ਜੀ ਕਿ ਸਾਡਾ ਬੱਚਾ ਠੀਕ ਹੋ ਜਾਏ।
ਮਤਲਬ ਕਿ ਉਹਦਾ ਕੰਨ ਜਿਹੜਾ, ਮਤਲਬ ਕਿ ਜਿਹੜਾ ਪਰਦਾ ਫਟਿਆ ਉਹ ਠੀਕ ਹੋ ਜਾਏ, ਰਿਕਵਰ ਹੋ ਜਾਵੇ।
ਜਿਹਨੇ ਇਹਨੂੰ ਮਾਰਿਆ, ਉਹਦੇ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਕਾਰਵਾਈ ਚਲੋ ਹੋਣੀ ਚਾਹੀਦੀ, ਪਰ ਸਾਨੂੰ ਪਹਿਲੇ ਇਹ ਚਾਹੀਦਾ ਕਿ ਸਾਡਾ ਬੱਚਾ ਠੀਕ ਹੋ ਜਾਏ।
ਹਾਲਾਂਕਿ ਇੱਕ ਪਾਸੇ ਸੂਬਾ ਸਰਕਾਰ ਸਰਕਾਰੀ ਸਕੂਲਾਂ 'ਚ ਪੜ੍ਹਾਈ ਦਾ ਪੱਧਰ ਉੱਪਰ ਚੁੱਕਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਹੁਣ ਪਿਛਲੇ ਦਿਨਾਂ ਤੋਂ ਟੀਚਰਾਂ ਦੇ ਵੱਲੋਂ ਬੱਚਿਆਂ ਉੱਤੇ ਹੱਥ ਚੁੱਕਣ ਦੇ ਮਾਮਲੇ ਸਰਕਾਰੀ ਸਕੂਲਾਂ ਤੋਂ ਲਗਾਤਾਰ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਮਾਪੇ ਟੀਚਰਾਂ ਉੱਤੇ ਕਾਰਵਾਈ ਦੀ ਵੀ ਮੰਗ ਕਰ ਰਹੇ ਨੇ। ਕਿਤੇ ਨਾ ਕਿਤੇ ਇਸ ਮਾਮਲੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.